ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Paris Olympics ਦੇ ਨਾਲ ਜੁੜੀ ਹੋਈ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਹਿਲਾਂ Vinesh Phogat ਦਾ ਸੁਪਨਾ ਟੁੱਟਿਆ ਗੋਲਡ ਮੈਡਲ ਜਿੱਤਣ ਦਾ ਜਾਂ ਕੋਈ ਵੀ ਮੈਡਲ ਜਿੱਤਣ ਦਾ, ਤੇ ਹੁਣ ਹਰਿਆਣੇ ਦੇ ਨਾਲ ਸੰਬੰਧਿਤ ਹੀ ਇੱਕ ਹੋਰ Wrestler Antim Panghal ਦੇ ਉੱਤੇ ਕਾਰਵਾਈ ਹੋਈ ਹੈ। Antim Panghal ਅਤੇ ਉਸਦੇ ਸਾਥੀਆਂ ਨੂੰ Paris ਛੱਡਣ ਦੇ ਹੁਕਮ ਹੋ ਗਏ ਨੇ। ਮਾਮਲਾ ਜੁੜਿਆ ਹੋਇਆ ਹੈ ਪਛਾਣ ਪੱਤਰ ਦੇ ਨਾਲ। Antim Panghal ਨੇ ਆਪਣੀ ਭੈਣ ਨੂੰ ਕਹਿੰਦੇ ਪਹਿਚਾਣ ਪੱਤਰ ਦੇ ਦਿੱਤਾ ਤੇ ਜਿਹੜਾ ਖੇਡ ਵਿਲੇਜ ਬਣਾਇਆ ਹੋਇਆ ਸੀਗਾ, ਜਿੱਥੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਸੀ, ਉੱਥੋਂ ਸਮਾਨ ਲਿਆਉਣ ਲਈ ਕਿਹਾ ਸੀ। ਜਦੋਂ ਅਧਿਕਾਰੀਆਂ ਨੇ ਪੁੱਛਗਿੱਛ ਕੀਤੀ ਤਾਂ ਜਿਹੜਾ ਉਹ ਪਛਾਣ ਪੱਤਰ ਸੀ ਉਹ ਉਸ ਲੜਕੀ ਦਾ ਨਹੀਂ ਪਾਇਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਉਹਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਸਵਾਲ ਜਵਾਬ ਵੀ ਕੀਤੇ ਗਏ ਤੇ ਉਸ ਤੋਂ ਬਾਅਦ ਦੇ ਵਿੱਚ Antim Panghal ਅਤੇ ਉਸ ਦੇ ਸਾਥੀਆਂ ਨੂੰ ਕਿਹਾ ਗਿਆ ਕਿ ਤੁਸੀਂ Paris ਛੱਡ ਦਿਓ, ਯਾਨੀ ਕਿ ਓਲੰਪਿਕ ਦੇ ਵਿੱਚ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ Vinesh Phogat ਨੂੰ ਵੀ ਭਾਰ ਵੱਧ ਹੋਣ ਦੇ ਕਾਰਨ ਖੇਡਣ ਨਹੀਂ ਦਿੱਤਾ ਗਿਆ। ਫਾਈਨਲ ਦੇ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਬਣੀ ਸੀ Wrestler Vinesh Phogat, ਤਾਂ ਉਸਨੇ ਵੀ ਐਲਾਨ ਕਰ ਦਿੱਤਾ ਹੈ ਕਿ ਉਹ ਕੁਸ਼ਤੀ ਤੋਂ ਸੰਨਿਆਸ ਲੈ ਰਹੀ ਹੈ। ਤਾਂ ਦੂਜੇ ਪਾਸੇ Antim Panghal ਜੋ ਫ੍ਰੀ ਸਟਾਈਲ Wrestler ਹੈ, ਕਾਫੀ ਪਹਿਲਾਂ ਵੀ ਮੁਕਾਮ ਹਾਸਲ ਕੀਤੇ ਨੇ ਤੇ ਹੁਣ ਓਲੰਪਿਕ ਦੀ ਉਹਨੂੰ ਟਿਕਟ ਮਿਲੀ ਸੀ। ਤੇ ਹਾਲਾਂਕਿ ਇਹ ਵੀ ਹੈ ਕਿ ਪਹਿਲੀ ਮੈਚ ਦੇ ਵਿੱਚ Antim Panghal ਹਾਰ ਗਈ ਸੀ, 0-10 ਦੇ ਨਾਲ ਉਹਦੀ ਕਰਾਰੀ ਹਾਰ ਹੋਈ ਸੀ, ਪਰ ਇੱਕ ਹੋਰ ਉਹਦੇ ਵਾਸਤੇ ਬ੍ਰਾਊਨਜ਼ ਮੈਡਲ ਦਾ ਰਸਤਾ ਬਚਿਆ ਹੋਇਆ ਸੀਗਾ। ਰੇਪਚੇਜ ਇੱਕ ਟੈਕਨੀਕ ਹੁੰਦੀ ਹੈ ਜਿਹਦੇ ਮੁਤਾਬਕ ਉਹ ਦੁਬਾਰਾ ਫਿਰ ਅੱਗੇ ਵੱਧ ਸਕਦੀ ਸੀ, ਪਰ ਉਹ ਸੁਪਨਾ ਵੀ ਹੁਣ ਟੁੱਟਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੇ ਨਿਯਮ ਨੇ ਉਹ ਤੋੜਨ ਦੇ ਇਲਜ਼ਾਮ ਲੱਗੇ ਨੇ ਕਿ ਆਪਣਾ ਅਧਿਕਾਰਤ ਜਿਹੜਾ ਪਛਾਣ ਪੱਤਰ ਆ ਉਹ ਆਪਣੀ ਭੈਣ ਦੇ ਹਵਾਲੇ ਕੀਤਾ। ਭੈਣ ਉਸ ਅਧਿਕਾਰਤ ਪਛਾਣ ਪੱਤਰ ਦੇ ਉੱਤੇ ਖੇਡ ਵਿਲੇਜ ਦੇ ਵਿੱਚ ਜਾਂਦੀ ਹੈ ਆਪਣਾ ਸਮਾਨ ਲੈਣ ਵਾਸਤੇ, ਤਾਂ ਜਦੋਂ ਅਧਿਕਾਰੀ ਪੁੱਛਦੇ ਨੇ, ਸ਼ੱਕ ਹੁੰਦਾ ਤਾਂ ਉਦੋਂ ਮਾਮਲਾ ਹੋਰ ਦਾ ਹੋਰ ਹੋ ਜਾਂਦਾ ਹੈ। ਤੇ ਨਾਲ ਹੀ ਜਿਹੜੇ ਉਹਦੇ ਕੋਚ ਨੇ Antim Panghal ਦੇ ਤੇ ਨਾਲ ਜਿਹੜਾ ਸਹਿਯੋਗੀ ਸਟਾਫ ਹੁੰਦਾ, ਉਹਨਾਂ ਨੂੰ ਵੀ Paris ਤੋਂ ਵਾਪਸ ਇੰਡੀਆ ਆਉਣ ਦੇ ਹੁਕਮ ਹੋ ਚੁੱਕੇ ਨੇ। ਯਾਨੀ ਕਿ Paris ਓਲੰਪਿਕ ਦੇ ਵਿੱਚ ਇਸ ਵਾਰ ਭਾਰਤ ਦਾ ਜਿਹੜਾ ਪ੍ਰਦਰਸ਼ਨ ਹੈ ਬਹੁਤਾ ਚੰਗਾ ਨਹੀਂ ਰਿਹਾ। ਸਿਰਫ ਰਾਈਫਲ ਸ਼ੂਟਿੰਗ ਦੇ ਵਿੱਚ ਹੀ ਮੈਡਲ ਆਏ ਨੇ, ਉਹ ਵੀ ਬ੍ਰਾਊਨਜ਼ ਮੈਡਲ ਆਏ ਨੇ, ਬਾਕੀ ਉਮੀਦਾਂ ਕਾਫੀ ਟੁੱਟ ਚੁੱਕੀਆਂ ਨੇ। ਤੇ ਜਿਹੜੀ ਹਾਕੀ ਹੈ, ਹਾਕੀ ਦੇ ਵਿੱਚ ਵੀ ਹੁਣ ਸਿਰਫ ਬ੍ਰਾਊਨਜ਼ ਮੈਡਲ ਵਾਸਤੇ ਹੀ ਹਾਕੀ ਟੀਮ ਨੇ ਭਿੜਨਾ ਹੈ, ਤਾਂ ਉਹਦੇ ਵਿੱਚ ਕੀ ਹੁੰਦੀ ਹੈ ਜਿੱਤ ਹਾਰ ਉਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਤੇ ਇਸ ਤੋਂ ਇਲਾਵਾ ਨੀਰਜ ਚੋਪੜਾ ਦੇ ਉੱਤੇ ਉਮੀਦਾਂ ਕਾਫੀ ਨੇ, ਕਿਉਂਕਿ ਉਹਨਾਂ ਦਾ ਅੱਜ ਮੁਕਾਬਲਾ ਵੀ ਹੋਣਾ ਹੈ। ਉਹਨਾਂ ਨੇ ਆਪਣਾ ਜੈਵਲਿਨ ਥਰੋ ਵਾਲਾ ਮੁਕਾਬਲਾ ਜਿਹੜਾ ਕੁਆਲੀਫਾਈ ਕਰ ਲਿਆ ਸੀ, ਉਹਦਾ ਅੱਜ ਫਾਈਨਲ ਹੈ ਇੱਕ ਤਰੀਕੇ ਦੇ ਨਾਲ, ਤਾਂ ਅੱਜ ਮੈਡਲ ਦੀ ਜਿਹੜੀ ਉਮੀਦ ਆ ਉਧਰ ਵੱਝਦੀ ਹੋਈ ਨਜ਼ਰ ਆ ਰਹੀ ਹੈ। ਤੇ ਕਈ ਹੋਰ ਵੀ ਜਿਹੜੇ ਪਲੇਅਰ ਨੇ ਉਹ ਮੈਡਲ ਵੱਲ ਵਧੇ ਹੋਏ ਨੇ, ਪਰ ਅਜੇ ਤੱਕ ਕੋਈ ਵੀ ਖੁਸ਼ਖਬਰੀ ਭਾਰਤ ਨੂੰ ਨਹੀਂ ਆਈ। ਹਾਲਾਂਕਿ Vinesh Phogat ਵਾਲੇ ਮਾਮਲੇ ਦੇ ਵਿੱਚ ਸਾਰੇ ਭਾਰਤੀ ਨਿਰਾਸ਼ ਨੇ, ਜਿਹੜੇ ਚਾਹੁੰਦੇ ਸੀਗੇ ਕਿ Vinesh Phogat ਗੋਲਡ ਮੈਡਲ ਹਾਸਲ ਕਰਕੇ ਆਵੇ। ਤੇ ਦੂਜੇ ਪਾਸੇ ਹੁਣ Antim Panghal ਨਾਂ ਦੀ ਹਰਿਆਣਾ ਨਾਲ ਹਿਸਾਰ ਨਾਲ ਸੰਬੰਧਿਤ ਇਹ Wrestler ਹੈ, ਘੱਟ ਉਮਰ ਦੀ Wrestler ਹੈ, ਤਾਂ ਇਹਦੇ ਉੱਤੇ ਗੰਭੀਰ ਇਲਜ਼ਾਮ ਲੱਗ ਗਏ ਨੇ ਕਿ ਇਹਨੇ ਕਾਨੂੰਨਾਂ ਦਾ ਉਲੰਘਣ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਇਹਨੂੰ ਤੇ ਇਹਦੇ ਸਾਰੇ ਸਟਾਫ ਨੂੰ ਵਾਪਸ ਪਰਤਣ ਦੇ ਹੁਕਮ ਹੋ ਚੁੱਕੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।